ਹਾਏ ਮੈਂ ਕੀ ਕਰਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੈਂ ਕੀ ਸੋਚਿਆ ਸੀ ਤੇ ਕੀ ਬਣ ਗਿਆ। ਮੈਂ ਕਿੱਡੇ ਕਿੱਡੇ ਵੱਡੇ ਸੁਪਨੇ ਵੇਖੇ ਸੀਗੇ।
ਉਹ ਤੈਨੂੰ ਕੀ ਗੱਲ ਹੋ ਗਈ? ਉਹ ਬਾਹਰ ਤੱਕ ਆਵਾਜ਼ ਆਣ ਡਈ ਰੋਣ ਦੀ ਹੈ, ਤੂੰ ਕੀ ਸੰਦੀ ਰੋਣ ਡਈ ਆ? ਕੀ ਹੋ ਗਿਆ ਵਾ?
ਸੁਖੀ ਸਾਂਦੀ ਕਾਹਦਾ ਵਾ, ਤੁਹਾਨੂੰ ਵੀ ਪਤਾ ਲੱਗੂ, ਤੁਸੀਂ ਵੀ ਰੋਣਾ ਵਾ, ਆਪਣੇ ਮੱਥੇ ਤੇ ਹੱਥ ਮਾਰਨੇ ਤੁਸੀਂ, ਐਡੀ ਗੰਦੀ ਲਾਤ ਖੜੋਕੀ ਥੁੜਿਆ ਸੀਗਾ।
ਹਾਂ, ਗੱਲ ਦੱਸੇ ਵੀ ਤਾਂ ਹੀ ਆ।
ਅੱਗੇ ਤੁਸੀਂ ਮੈਨੂੰ ਦੱਸਿਆ ਸੀ ਨਾ, ਤੁਹਾਨੂੰ ਕਿਹਨੇ ਦੱਸਿਆ ਵੀ ਬਾਹਰ ਨਸ਼ੇ ਕਰਦਾ ਵਾ। ਅੱਜ ਤੇ ਆਪਾਂ ਰੰਗੇ ਹੱਥੀਂ ਫੜ ਲਿਆ। ਕੁੜੀ ਨੇ ਵੇਖਿਆ ਕੋਠੇ ਤੇ ਬਹਿ ਕੇ, ਉਹ ਲਾਉਂਦੇ ਹੁੰਦੇ ਆ ਨਾ ਅੱਗ ਬਾਲ ਬਾਲ ਕੇ, ਓਦਾਂ ਬਹਿ ਕੇ ਡਿਆ ਸੀਗਾ।
ਇਹਦਾ ਬੇੜਾ ਗਰਕ ਜੇ ਹੋਏ ਦਾ ਹੈ, ਐਡਾ ਚਵਲ ਨਿਕਲਿਆ ਏ।
ਤੁਹਾਨੂੰ ਮੈਂ ਕੀ ਦੱਸਾਂ, ਪਤਾ ਕਿੱਦਾਂ ਲਿਆਂਦਾ ਇਹਨੂੰ?
ਹੁਣ ਘ- ਘਰ ਆਣ ਕੇ ਪੀਣਾ ਪਿਆ ਵਾ।
ਕੋਠੇ ਤੇ ਲੁੱਕ ਕੇ ਪੀਣ ਡਿਆ ਸੀ ਆਪਣੇ ਵੱਲੋਂ, ਤੇ ਇਹਦਾ ਤਾਂ ਇਰਾਦਾ ਸੀ ਮੈਨੂੰ ਕਿਹੜਾ ਕਿਸੇ ਨੇ ਵੇਖਣਾ ਵਾ।
ਹੈ
ਉਹ ਤੇ ਚਲ ਗਈ ਮਗਰ ਵਹੁਟੀ ਨੂੰ ਲੱਭਦੀ ਲੱਭਦੀ ਵੀ ਕਿੱਥੇ ਆ।
ਹੂੰ
ਉਹਨੇ ਜਾ ਕੇ ਵੇਖਿਆ ਤਾਂ ਰੋਂਦੀ ਆ ਗਈ ਥੱਲੇ ਤੇ ਮੈਨੂੰ ਲੈ ਕੇ ਗਈ, ਮੰਮੀ ਵੀ ਆਪਣੀ ਅੱਖੀਂ ਵੇਖ ਲਓ ਆਣ ਕੇ, ਫਿਰ ਮੇਰਾ ਯਕੀਨ ਨਹੀਂ ਕਰਨਾ। ਇਹ ਤੇ ਖੱਤੇ ਨੂੰ ਨਸ਼ੇ ਦੀ ਹਾਲਤ ਵਿੱਚ ਪਤਾ ਨਹੀਂ ਕਿੱਦਾਂ ਧੂ ਧੂ ਕੇ ਪੌੜੀਆਂ ਦੇ ਥੱਲੇ ਲਾਇਆ ਆਪਾਂ ਦੋਵਾਂ ਜਾਣੀਆਂ ਨੇ।
ਇਹ ਜਿੰਨਾ ਜਿੰਨਾ ਨਸ਼ੇ ਲਾਏ ਆ ਨਾ ਜੀਵਨ, ਬਚਿਆ ਕੋਈ ਨਹੀਂਗਾ। ਤੈਨੂੰ ਮੈਂ ਦੱਸਾਂ ਗੱਲ,
ਐਦਾਂ ਨਾ ਕਹੋ, ਸਾਡਾ ਪੁੱਤ ਵਾ। ਪਤਾ ਕੀ ਗੱਲ ਆ, ਹੁਣ ਗਲਤ ਰਾਹ ਤੇ ਤੁਰ ਤੇ ਪਿਆ ਵਾ, ਹੁਣ ਅਸੀਂ ਉਹਨੂੰ ਸੁਧਾਰਨਾ ਵਾ, ਇਹ ਸੋਚੋ। ਹਾਂ ਵੀ ਅੰਦਰ ਪਈ ਰੋਣ ਡਈ ਹੁਣ ਆਪਣੀ ਕਿਸਮਤ ਨੂੰ।
ਮੇਰੀ ਗੱਲ ਸੁਣ ਪਹਿਲਾਂ, ਸੁਧਰੂ ਤਾਂ ਹੀ ਨਾ ਜਦੋਂ ਆਪਣਾ ਮਨ ਕਰੂ ਛੱਡਣ ਨੂੰ ਤੇ, ਠੀਕ ਨਹੀਂ? ਇਹਨੇ ਫੜ ਕੇ ਤੇ ਜਲੂਸ ਕੱਢ ਛੱਡਿਆ ਫੜ ਕੇ ਹੈ।
ਉਹਨੇ ਕਿੱਥੇ ਛੱਡਣਾ ਵਾ?
ਅਜੇ ਪਿੰਡ 'ਚ ਨਹੀਂ ਕਿਸੇ ਨੂੰ ਪਤਾ।
ਪਿੰਡ 'ਚ ਕਿਉਂ ਨਹੀਂ ਪਤਾ? ਬਾਹਰ ਸਾਰੇ ਪਤਾ ਹੁੰਦਾ ਵਾ, ਘਰ ਮਗਰੋਂ ਪਤਾ ਲੱਗਦਾ ਵਾ। ਮੇਰੀ ਗੱਲ ਸੁਣੋ, ਮੈਨੂੰ ਤਾਂ ਲੱਗਦਾ ਉਹ ਵੀ ਨਾ ਕਿਸਮਤ ਦੀ ਮਾਰੀ ਰੋਣ ਡਈ ਆ ਹੁਣ। ਹੁਣ ਸਾਰੀ ਉਮਰ ਰੋਣਾ ਹੀ ਆ, ਹੋਰ ਕੀ ਕਰਨਾ ਹੈ? ਬੜੀ ਛੇਤੀ ਭੱਜ ਕੇ ਆਈ ਸੀ ਇਹਦੇ ਨਾਲ, ਲੱਲੇ ਹੁਣ ਸੁੱਖ।
ਉਹ ਕਦੇ ਔਲੀਆਂ ਦੇ ਘਰ ਹੀ ਵਸੇ ਆ ਕੌਲੀਏ, ਠੀਕ ਨਹੀਂ? ਉਹ ਤੇ ਤਾਂ ਵੀ ਚੰਗਾ ਵਾ, ਇੰਨਾ ਕੁ ਵੇਖ ਕੇ ਤਾਂ ਵੀ ਇਹਦੇ ਇੱਥੇ ਅਜੇ ਅਜੇ ਤੱਕ ਅੜੀ ਆ।
ਨਾ ਕਿਤੇ ਅੜਨਾ ਹੀ ਆ, ਮਾੜੀ ਕਿਸਮਤ ਛੱਡ ਕੇ ਆ ਗਈ ਮਾਂ ਪਿਓ ਨੂੰ, ਉਹਨਾਂ ਨੇ ਬੇਦਖਲ ਕਰ ਛੱਡੀ ਆ ਹੁਣ ਤੇ ਉੱਥੇ ਵੀ ਨੀ ਜਾਣ ਜੋਗੀ।
ਹੁਣ ਮੇਰਾ ਇਰਾਦਾ ਇਹ ਆ ਵੀ ਇਹਨੂੰ ਕਿਤੇ ਸ- ਅਹ ਸੈਂਟਰ 'ਚ ਜਮ੍ਹਾਂ ਕਰਾ ਗਈਏ।
ਇਹਨੇ ਏਦਾਂ ਨਹੀਂ ਸੁਧਰਨਾ, ਇਹਦੇ ਮਗਰ ਪੈਰਵਾਈ ਕਰਨੀ ਪੈਣੀ ਪੂਰੀ।
ਪੈਰਵਾਈ ਕਰਨੇ ਤੇ ਮੇਰੇ ਹਿਸਾਬ ਨਾਲ ਤੁਰੇ ਨੂੰ ਪੰਜ ਛੇ ਮਹੀਨੇ ਹੋ ਗਏ, ਜ਼ਿਆਦਾ ਟਾਈਮ ਨਹੀਂ ਗਿਆ, ਸੁਧਰ ਜਾਣਾ ਮੈਨੇ।
ਡੈਡੀ ਜੀ, ਪੂਰਾ ਧਿਆਨ ਰੱਖੋ ਨਾ ਤੁਸੀਂ ਇਹਨਾਂ ਦਾ।
ਕੁੜੀਏ, ਮੈਂ ਕਿੰਨਾ ਕਿੰਨਾ ਕੁ ਚਿਰ ਬੱਝਾ ਰਹਿਣਾ ਵਾ, ਠੀਕ ਨਹੀਂ? ਆਹ ਤੈਨੂੰ ਰੋਂਦੀ ਨੂੰ ਵੇਖਿਆ ਤੇ ਮੈਂ ਤਾਂ ਆਇਆ ਵਾਂ।
ਕੋਈ ਨਹੀਂ, ਅਸੀਂ ਵੀ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਮੰਮੀ ਨੂੰ ਸਮਝਾ ਦਿਓ, ਇਹ ਸ਼ਹਿ ਦਿੰਦੇ ਉਹਨਾਂ ਨੂੰ, ਇਹ ਨਾ ਸ਼ਹਿ ਦਿਆ ਕਰਨ।
ਇਹਦਾ ਤੇ ਬੇੜਾ ਕਰਕੇ ਆ ਅੱਗੇ ਇਹਨੂੰ ਮੈਂ ਕਹਿੰਦਾ ਰਿਹਾ ਵਾਂ।
ਮੈਂ ਕਾਹਦੀ ਸ਼ਹਿ ਦਿੰਨੀ ਆ ਹੈ ਨਾ?
ਮੈਂ
ਤੂੰ ਕੀ ਵੇਖਿਆ ਸੀ ਇਹਦੇ ਵਿੱਚ ਜਿਹੜਾ ਭੱਜ ਕੇ ਇਹਦੇ ਨਾਲ ਆ ਗਈ ਸੀਗੀ? ਆਪਣੇ ਮਾਂ ਪਿਓ ਵੱਲ ਵੀ ਨਹੀਂ ਵੇਖਿਆ।
ਉਹ ਚੱਲ ਜੇ ਹੁਣ ਉਹਨੇ ਗਲਤੀ ਕਰ ਲਈ, ਤੂੰ ਕਾਹਲੀ ਦੋਹਰਾ ਪਾਉਂਦੀ ਫਿਰਨੀ ਉੱਤੇ ਹੈ?
ਦੋਹਰਾ ਪਾਵਾਂ ਨਾ ਹੁਣ ਪਛਤਾਵੇ ਵੇਲੇ ਨੂੰ ਤੇ ਰੋਵੇ ਮੱਥੇ ਦਾ ਹੱਥ ਮਾਰ ਮਾਰ ਕੇ।
ਮੰਮੀ, ਮੈਨੂੰ ਤਾਨੇ ਦੇਣ ਨਾਲੋਂ ਸਗੋਂ ਤੁਸੀਂ ਵੀ ਸਾਡਾ ਸਾਥ ਦਿਓ ਹਾਂ, ਤੁਹਾਡਾ ਵੀ ਪੁੱਤ ਆ।
ਮੇਰੀ ਗੱਲ ਸੁਣ ਲਾ, ਟਾਈਮ ਲੜਨ ਦਾ ਨਹੀਂਗਾ, ਪਤਾ ਨੀ ਤੇਰਾ ਸਿਰ ਕਾਹਦਾ ਵਾ ਤੇਰਾ।
ਲੜਦੀ ਨੀ ਗੀ ਮੈਂ, ਮੈਂ ਰੋਨੀ ਆਪਣੇ ਕਰਮਾਂ ਨੂੰ, ਠੀਕ ਆ ਨਾ? ਮੈਨੂੰ ਕੀ ਪਤਾ ਸੀਗਾ।
ਹੁਣ ਨਾ ਸੋਚਣ ਦਾ ਟਾਈਮ ਨਹੀਂਗਾ, ਉਹਦਾ ਕਾਲੇ ਮੂੰਹ ਵਾਲਾ ਅੰਦਰ ਪਿਆ ਵਾ ਨਾ, ਇਹਦਾ ਕੋਈ ਸੋਚੀਏ।
ਸੋਚਣਾ ਤੁਸੀਂ ਆ, ਤੁਹਾਡਾ ਪੁੱਤ ਵਾ, ਸੋਚੋ ਹੁਣ ਉਹਦੇ ਬਾਰੇ, ਪਹਿਰਾ ਦੋ ਹੁਣ ਦਿਨ ਰਾਤ ਇਹਦੇ ਨਾਲ।
ਜਿਹੜੇ ਰਾਹ ਤੇ ਹੁਣ ਇਹ ਤੁਰ ਪਿਆ ਵਾ ਨਾ, ਲੋਕਾਂ ਦੇ ਕਿੱਲਿਆਂ ਦੇ ਕਿੱਲੇ ਖਾ ਗਏ ਜ਼ਮੀਨਾਂ ਦੇ।
ਗੱਲ ਤੇ ਸੱਚੀ ਆ, ਰੋਣ ਤੇ ਆਪਣੀ ਕਿਸਮਤ ਨੂੰ ਡਈ ਆ ਬਹਿ ਕੇ ਵੀ ਕਿੰਨਾ ਕੁ ਸੋਚਿਆ ਸੀ ਮੈਂ ਇਹਨੂੰ ਬਾਹਰ ਘੱਲਾਂਗੇ, ਹੈ ਕਿਤੇ ਕਮਾਈਆਂ ਕਰੂਗਾ, ਫਿਰ ਇਹਦਾ ਵਿਆਹ ਕਰਾਂਗੇ, ਅੰਤਰੇ ਸਾਰੇ ਕੰਮ ਹੀ ਉਲਟ ਹੋ ਗਏ।
ਇਹ ਪਤਾ ਨਹੀਂ ਕਿਹਦਾ ਬੇੜਾ ਗਰਕ ਗਿਆ, ਚੰਗਾ ਭਲਾ ਹੁੰਦਾ ਸੀ ਇਹ ਹੈ।
ਸਹੀ ਗੱਲ ਵਾ, ਕਦੀ ਗਾੜੀ ਨਹੀਂ ਬੋਲਿਆ, ਇੰਨਾ ਚੰਗਾ ਸੀਗਾ ਮੇਰਾ ਪੁੱਤ।
ਹੁਣ ਪੁੱਤ ਤੂੰ ਵੀ ਹੁਣ ਨਾ ਐਦਾਂ ਸੋਚੀਦਾ, ਕੋਈ ਗੱਲ ਇਹਦਾ ਮਸਲਾ ਹੱਲ ਕਰ ਲੈਂਦੇ ਆ, ਠੀਕ ਨਹੀਂ?
ਕੋਈ ਨਹੀਂ, ਠੀਕ ਹੈ ਡੈਡੀ ਜੀ।
ਆਹੋ, ਹੁਣ ਕੀ ਬੰਦਾ ਕਰੇ ਜਦੋਂ ਘਰ ਔਲਾਦ ਗੰਦੀ ਜੰਮ ਪਏ ਤੇ।
ਘਰ ਤੇ ਗੰਦੀ ਜੰਪੀ ਤੇ ਬਾਹਰੋਂ ਵੀ ਆ ਗਈ ਹੈ।
ਉਹ ਤੈਨੂੰ ਮੈਂ ਆਖਿਆ ਉਹਦਾ ਨਾਂ ਕਰ ਲੈਣੀ ਘੜੀ ਮੁੜੀ,
ਕਿਉਂ ਨਾ ਲਵਾਂ, ਮੇਰੀ ਹਿੱਕ ਤੇ ਤਾਂ ਸੱਪ ਲੇਟਦੇ ਆ।
ਗੰਦ ਤੇ ਤੇਰੀ ਔਲਾਦ ਵਾ ਹੈ, ਉਹਨੂੰ ਕਹਿਣ ਡਈ ਆ।
ਮੇਰੀ ਲਾਤ ਗੰਦ, ਇਹਦੇ ਮਾਪੇ ਨੀ ਰੋਂਦੇ ਫਿਰਦੇ ਇੱਥੇ।
ਚਲੋ ਉਹਨੇ ਉਹਦਾ ਕਸੂਰ ਉਹਦਾ ਕਸੂਰ ਸਿਰਫ ਇਹੋ ਹੀ ਆ ਵੀ ਭੱਜ ਕੇ ਆਈ ਆ ਹੈ।
ਆਹੋ, ਤੇ ਉਹ ਨੀ ਰੋਣ ਡੇ ਦੀ ਜਾਨ ਨੂੰ,
ਜਾਨ ਨੂੰ ਰੋਣ ਦੇ।
ਮਰ ਮਰ ਜਿੰਦੇ ਹੁਣੇ ਵਿਚਾਰੇ।
ਉਹ ਮੇਰੀ ਗੱਲ ਸੁਣ, ਇੱਧਰ ਜਾਣ ਦੇ ਪਰੇ ਹੁਣ ਆਪਣੇ ਘਰ ਵੱਲ ਵੇਖ। ਜੇ ਨਾ ਨਾ ਹਟਿਆ ਆਲੇ ਢਾਈ ਤਿੰਨ ਕਿੱਲੇ ਜ਼ਮੀਨ ਦੇ ਆ ਨਾ, ਇਹਨੇ ਖਾ ਹੜਨੇ ਆ।
ਡੈਡੀ ਜੀ, ਇਹ ਤੇ ਕਹਿੰਦੇ ਹੁੰਦੇ ਅਠਾਰਾਂ ਕਿੱਲੇ ਜ਼ਮੀਨ ਆਉਂਦੀ ਆ ਮੈਨੂੰ।
ਇਸ ਤਰ੍ਹਾਂ ਹੀ ਜਾਂਦੇ ਹੁੰਦੇ ਭੂੰਡ ਆਸ਼ਿਕ, ਠੀਕ ਨਹੀਂ? ਉਹੋ ਜੀ ਤੂੰ ਨਾਲ ਜਿਹੜੀ ਤੁਰ ਪਈ ਇਹਦੇ ਹੈ।
ਬਹਿ ਜਾ ਅਠਾਰਾਂ ਕਿੱਲਿਆਂ ਤੇ, ਚੰਗਾ ਲੱਲੀ ਸੁੱਖ ਹੁਣ ਜਿੰਨੇ ਲੈਣੇ ਜ਼ਿੰਦਗੀ ਦੇ ਵਿੱਚ।
ਮੈਂ ਮੰਨਦੀ ਮੈਂ ਗਲਤੀ ਕੀਤੀ, ਹੁਣ ਗੱਲ ਗੱਲ ਤੇ ਤੁਸੀਂ ਮੈਨੂੰ ਕੋਸੀ ਜਾਂਦੇ ਹੋ। ਸਗੋਂ ਹੁਣ ਉਹਦੇ ਵੱਲ ਧਿਆਨ ਦੇਈਏ ਹਾਂ ਸਾਰੇ ਜਣੇ ਰਲ ਮਿਲ ਕੇ।
ਦੇ ਲਾ ਧਿਆਨ, ਛਡਾ ਲਾ।
ਮੰਮੀ, ਤੁਹਾਨੂੰ ਕੋਈ ਨਹੀਂ ਹੈਗਾ, ਤੁਹਾਡਾ ਵੀ ਤੇ ਪੁੱਤ ਆ, ਓਦਾਂ ਤੁਸੀਂ ਬੜਾ ਰੋਂਦੇ ਹੋ।
ਤੇ ਮੈਨੂੰ ਕਿਉਂ ਨੀ ਗੀ ਹੈ? ਮੇਰਾ ਪੁੱਤ ਵਾ ਕੱਲਾ ਕੱਲਾ, ਤੈਨੂੰ ਕੀ ਪਤਾ ਵਾ? ਰੋਨੀ ਆਪਣੀ ਕਿਸਮਤ ਨੂੰ।
ਕਿਸਮਤ ਨੂੰ ਰੋਈ ਜਾਇਓ, ਕੁਝ ਕਰਿਓ ਨਾ ਨਾਲ ਸਾਡੇ, ਬਸ ਤਾਨੇ ਦਿਓ। ਇਹਨਾਂ ਨਹੀਂ ਆਂਦੇ ਵੀ ਕੋਈ ਨਹੀਂ ਮੈਂ ਤੁਹਾਡੇ ਨਾਲ ਆ, ਆਪਾਂ ਉਹਦਾ ਨਸ਼ਾ ਛਡਾਉਂਦੇ ਆ, ਕੁਝ ਵੀ ਹੋ ਸਕਦਾ ਵਾ।
ਉਹ ਮੇਰੀ ਗੱਲ ਸੁਣੋ, ਹੁਣ ਨਾ ਇੱਕ ਦੂਜੇ ਦਾ ਸਾਥ ਦਿਓ ਤੇ ਲੜੋ ਨਾ, ਠੀਕ ਆ? ਫੇਰ ਕਲਾ ਮੁੱਕਣੀ ਆ ਘਰ ਚੋਂ। ਉਹੀ ਗੱਲ ਕਰੀ ਜਾਂਦੇ ਹੁੰਦੇ ਜੇ ਫੇਰ ਤੁਸੀਂ। ਇਹਨੂੰ ਉੱਠ ਲੈਣ ਦੇ, ਵੇਖਦੇ ਹਿਸਾਬ ਦਾ ਲਾ ਕੇ ਤਾਂ।
ਜਾ ਨੀ ਉੱਠ ਕੇ ਚੱਲ ਜਾ ਮੇਰੇ ਲਾਗੋਂ, ਇਹ ਨਾ ਹੋਵੇ ਸਾਰਾ ਗੁੱਸਾ ਤੇਰੇ ਤੇ ਨਿਕਲ ਜੇ। ਬੈਠੀ ਆ ਹੁਣ ਸੱਜ ਕੇ ਮੇਰੇ ਲਾਗੇ, ਸਾਰੇ ਸਿਆਪੇ ਦੀ ਜੜ ਤੇ ਇਹ ਆ।
ਉਹ ਜਾਣ ਦੋ ਭਰਾ, ਜਾਣ ਦੋ ਗੱਲ ਨੂੰ, ਤੁਹਾਡੇ ਪੈਰੀਂ ਹੱਥ ਲਾਉਣਾ ਤੁਹਾਡੇ ਮੈਂ।
ਕੀ ਜਾਣਦਾ ਮੈਂ? ਨਾ ਇਹ ਪੁਆੜਾ ਖਾਨਾ ਘਰ ਆਉਂਦਾ ਡੋਲਾ ਤੇ ਨਾ ਮੇਰਾ ਪੁੱਤ ਵਿਗੜਦਾ।
ਚੱਲ ਗਾ, ਗੰਦ ਜੰਮ ਲਿਆ ਪਹਿਲਾਂ ਤੇ ਹੁੰਦਾ ਹੀ ਰੌਲੀ ਪਾਉਣ।
ਬੈਠੇ ਰਹੋ ਤੁਸੀਂ ਆਰਾਮ ਨਾਲ।
ਚੁੱਪ ਕਰ ਜਾ ਤੁਸੀਂ।
ਓਹੋ, ਕਿੱਡੀ ਵੱਡੀ ਗਲਤੀ ਕਰ ਲਈ ਮੈਂ ਹੈਂ। ਮੈਨੂੰ ਘਰ ਨਹੀਂ ਆ ਕੰਮ ਕਰਨਾ ਚਾਹੀਦਾ। ਉੱਦਾਂ ਨਾ ਹਜੇ ਕਿਸੇ ਨੇ ਮੈਨੂੰ ਪੁੱਛਿਆ ਹੈ ਨਹੀਂਗਾ, ਪਰ ਮੈਨੂੰ ਇੰਨਾ ਚੇਤਾ ਹੈ ਵੀ ਮੰਮੀ ਨੇ ਤੇ ਨਵਦੀਪ ਨੇ ਜਿੱਦਾਂ ਨਾ ਮੈਨੂੰ ਥੱਲੇ ਤਾਰਿਆ ਹੁੰਦਾ। ਚੱਲ ਨਾ ਹੀ ਪੁੱਛਣ ਤੇ ਚੰਗਾ ਹੈ। ਨਵਦੀਪ, ਰੋਟੀ ਰੋਟੀ ਪੱਕੀ ਕਿ ਨਹੀਂ?
ਪੱਕੀ ਆ ਰੋਟੀ ਤੇ।
ਜਾ ਫਿਰ ਲਿਆ ਖਾਈਏ, ਭੁੱਖ ਲੱਗੀ ਏ।
ਪਰ ਪਿੰਦਰ, ਵੈਸੇ ਵੇਖ ਲਓ, ਮੈਂ ਤੁਹਾਡੇ ਬਦਲੇ ਸਾਰਾ ਕੁਝ ਛੱਡ ਕੇ ਆਈ ਹਾਂ ਤੇ ਤੁਸੀਂ ਚੰਗਾ ਨਹੀਂ ਕੀਤਾ।
ਕੀ? ਮੈਂ ਤੈਨੂੰ ਕੀ ਕਹਿਣ ਡਿਆ ਨਵਦੀਪ?
ਕਹਿਣ ਨਾਲੋਂ ਛੱਡਿਆ ਵੀ ਕੀ ਆ ਤੁਸੀਂ?
ਲੈ, ਹਰ ਚੀਜ਼ ਤੇ ਮੈਂ ਤੇਰੇ ਨਾਲ ਹੁੰਨਾ ਵਾਂ, ਦੱਸ ਕਦੀ ਤੈਨੂੰ ਪਿੱਛੇ ਪਾਇਆ ਹੋਏ?
ਪਰ ਜਿਹੜਾ ਕੰਮ ਤੁਸੀਂ ਕੱਲ ਕੀਤਾ ਸੀ ਨਾ, ਇਹ ਚੰਗਾ ਨਹੀਂ ਹੈਗਾ ਪਿੰਦਰ। ਆਹ ਵਾਲੇ ਕੰਮ ਛੱਡ ਦੋ, ਨਹੀਂ ਤੇ ਮੈਂ ਇੱਥੋਂ ਚੱਲ ਜਾਣਾ ਜੇ।
ਉਹ ਮੈਂ ਤੈਨੂੰ ਕੱਲ ਕੀ ਕਹਿਤਾ? ਮੈਂ ਤਾਂ ਕੁਝ ਤੈਨੂੰ ਕਿਹਾ ਹੀ ਨਹੀਂ ਆ।
ਤੁਸੀਂ ਮੈਨੂੰ ਕੀ ਕਹਿਣਾ ਸੀ? ਕਹਿਣ ਜੋਗੇ ਹੁੰਦੇ ਤੇ ਕਹਿੰਦੇ ਹੋ।
ਉਹ ਗੱਲ ਕੀ ਹੋਈ, ਐਵੇਂ ਬੁਝਾਰਤਾਂ ਜੀਆਂ ਪਾਈ ਜਾਨੀ ਏ। ਸਿੱਧੀ ਤਰ੍ਹਾਂ ਦੱਸ ਗੱਲ ਹੈਗੀ ਏ।
ਪਤਾ ਤੁਹਾਨੂੰ ਤੁਹਾਨੂੰ ਵੀ ਪਤਾ ਵਾ ਮੈਂ ਕਿਹੜੀ ਗੱਲ ਕਰਨ ਦੀ ਆ। ਜ਼ਰੂਰੀ ਮੇਰੇ ਮੂੰਹੋਂ ਹੀ ਸੁਣਨੀ ਆ ਤੁਸੀਂ ਵੀ ਤੁਸੀਂ ਨਸ਼ਾ ਕਰਦੇ ਹੋ? ਪਿੰਦਰ, ਇਹੋ ਜਿਹੇ ਕੰਮ ਕਾਹਦੇ ਲਈ ਕਰਦੇ ਹੋ ਤੁਸੀਂ?
ਉਹ ਤੈਨੂੰ ਕਿਹਨੇ ਕਹਿਤਾ ਏ?
ਕਹਿਣਾ ਕਿੰਨੇ, ਮੈਂ ਆਪਣੀ ਅੱਖੀਂ ਵੇਖਿਆ ਵਾ।
ਉਹ ਤੇਰਾ ਦਿਮਾਗ ਤੇ ਨਹੀਂ ਖਰਾਬ?
ਮੇਰਾ ਦਿਮਾਗ ਨਹੀਂ ਖਰਾਬ ਪਿਆ, ਦਿਮਾਗ ਤੇ ਤੁਹਾਡਾ ਖਰਾਬ ਹੋ ਗਿਆ ਵਾ ਜਿਹੜਾ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ। ਇਹੋ ਜਿਹੇ ਕੰਮਾਂ 'ਚ ਰੱਖਿਆ ਕੀ ਆ? ਤੁਹਾਨੂੰ ਨਹੀਂ ਪਤਾ ਹੈਗਾ ਕਿ ਇਹ ਮਾੜੇ ਨੇ, ਪਰ ਵੇਖ ਕੇ ਵੀ ਸਭ ਕੁਝ ਵੇਂਦਿਆਂ ਸਾਰ ਵੀ ਤਾਂ ਵੀ ਤੁਸੀਂ ਇਹ ਕੰਮ ਕਰਦੇ ਹੋ।
ਉਹ ਜਦੋਂ ਮੈਂ ਕਰਦਾ ਹੀ ਨਹੀਂ ਕੁਝ, ਐਵੇਂ ਧੱਕੇ ਨਾਲ ਤੂੰ ਮਨਾਈ ਜਾਣ ਡਈ ਏ ਮੈਨੂੰ।
ਜਿਹੜੇ ਕਰਦੇ ਨੇ ਉਹ ਮੰਨਦੇ ਨੇ। ਅੱਜ ਤੱਕ ਕਿੰਨਿਆਂ ਨੇ ਕੀਤਾ, ਉਹ ਨਹੀਂ ਕਦੇ ਮੰਨੇ ਤੇ ਤੁਸੀਂ ਕਿੱਥੋਂ ਮੰਨਣਾ ਵਾ?
ਉਹ ਚੱਲ ਠੀਕ ਆ।
ਪਰ ਪਿੰਦਰ, ਮੇਰੀ ਗੱਲ ਸੁਣੋ, ਇਹ ਕੰਮ ਛੱਡ ਦਿਓ, ਨਹੀਂ ਚੰਗਾ ਹੈਗਾ।
ਉਹ ਨਵਦੀਪ, ਜਦੋਂ ਮੈਂ ਕੁਝ ਕਰਦਾ ਹੀ ਨਹੀਂ ਆ, ਦੱਸ।
ਪਿੰਦਰ, ਕਿਉਂ ਝੂਠ ਬੋਲਣ ਦੇ? ਮੈਂ ਆਪਣੀ ਅੱਖੀਂ ਵੇਖਿਆ ਤੁਹਾਨੂੰ।
ਉਹ ਤੈਨੂੰ ਮੰਮੀ ਨੇ ਭੜਕਾਇਆ ਹੋਣਾ ਮੈਂ।
ਐਵੇਂ ਮੰਮੀ ਨੇ ਭੜਕਾਇਆ ਵਾ।
ਆ ਗਈ ਹੋਸ਼ ਤੈਨੂੰ ਨਖੱਤਿਆ? ਉਹ ਸ਼ਰਮ ਨੂੰ ਹੱਥ ਮਾਰ।
ਉਹ ਤੁਹਾਨੂੰ ਹੋ ਕੀ ਗਿਆ ਏ?
ਆ ਵੇਖ ਹੈ, ਐਡਾ ਨਾ ਵਿਚਾਰਾ ਜਿਹਾ ਨਾ ਬਣ ਵੀ ਸਾਨੂੰ ਕੋ ਹੋ ਗਿਆ ਵਾ। ਸਾਨੂੰ ਨਹੀਂ ਹੋਇਆ, ਤੈਨੂੰ ਹੋ ਗਿਆ ਤੈਨੂੰ।
ਯਾਰ ਚ-
ਤੁਹਾਨੂੰ ਆਹ ਜਿਹੜੀ ਬਿਮਾਰੀ ਲੱਗੀ ਆ ਨਾ, ਇਹਨੂੰ ਆਪਣੇ ਗਲੋਂ ਲਾਓ ਤੇ ਸਿੱਧੇ ਰਸਤੇ ਤੇ ਤੁਰੋ। ਕੰਮ ਕੁੰਮ ਕੋਈ ਕਰ ਲਿਆ ਕਰੋ, ਪੁੱਠੇ ਪਾਸੇ ਤੁਰੇ ਫਿਰਦੇ ਜੇ।
ਨਾ ਮੈਨੂੰ ਇੱਕ ਗੱਲ ਦੱਸ ਵੀ ਰਾਤੀ ਕੋਠੇ ਤੇ ਕੀ ਕਰਨ ਡਿਆ ਸੀਗਾ ਹੈ? ਉਹ ਕੀ ਫੜ ਕੇ ਬੈਠਾ ਸੀਗਾ? ਤੇ ਨਖੱਤਿਆ, ਤੈਨੂੰ ਤੇ ਆਪਣੇ ਆਪ ਦਾ ਨਹੀਂ ਪਤਾ। ਮਹਾ ਧੂ ਕੇ ਤੈਨੂੰ ਕੋਠੇ ਤੋਂ ਥੱਲੇ ਲਾਇਆ ਆਪਾਂ।
ਉਹ ਚੁੱਪ ਕਰ ਜਾ, ਮੈਂ ਝੂਠ ਮਾਰੀ ਜਾਣ ਡੀਆਂ ਦੋਵੇਂ ਜਾਣੀਆਂ।
ਵੇਖ ਵੇਖ ਹੈ, ਹੁਣ ਹਾਂ ਗੱਲ ਕਰਕੇ ਸੱਚਾ ਹੋ ਜਾਏਗਾ? ਜਿਹੜੀਆਂ ਕਰਤੂਤਾਂ ਕਰਨ ਡਿਆ ਵਾ ਨਾ, ਆ ਗਈਆਂ ਤੇਰੀਆਂ ਸਾਹਮਣੇ। ਹੁਣ ਲੁਕਾਉਣ ਦਾ ਕੋਈ ਫਾਇਦਾ ਨਹੀਂਗਾ। ਨੱਕ ਡੋਬਲਾ ਚੱਪਣੀ ਚ।
ਕਰੀ ਜਾਓ, ਮੈਨੂੰ ਨਹੀਂ ਸਮਝ ਲੱਗਣ ਡਈ ਤੁਹਾਡੀ।
ਜਿਹੜੇ ਘਰ 'ਚ ਮੰਮੀ ਪੈਸੇ ਨਹੀਂ ਨਾ ਲੱਭਦੇ, ਸਾਰੇ ਇਹਨਾਂ ਦੇ ਕਾਰਨਾਮੇ ਜੇ, ਇਹੀ ਖੜਦੇ ਕੱਢ ਕੱਢ ਕੇ।
ਆਹੋ।
ਲੱਗ ਗਿਆ ਪੁੱਤ, ਮੈਨੂੰ ਪਤਾ ਲੱਗ ਗਿਆ ਵਾ।
ਕਿੰਨੇ ਕੁ ਤੇਰੇ ਮੈਂ ਪੈਸੇ ਖੜ ਲੈ ਗਿਆ ਭਲਾ? ਪੈਸੇ ਖੜਦਾ ਏ ਇੱਥੇ।
ਮੈਂ ਜਿਹੜਾ ਸੋਨਾ ਰੱਖਿਆ ਸੀ ਨਾ, ਉਹ ਵੀ ਨਹੀਂ ਲੱਭਣ ਦਿਆ।
ਐਵੇਂ ਅੱਖਾਂ ਕੱਢਣ ਦਾ ਨਹੀਂ ਫਾਇਦਾ ਕੋਈ।
ਉਹ ਮੈਨੂੰ ਤੇਰੇ ਸੋਨੇ ਸਾਨੇ ਦਾ ਪਤਾ ਹੈਗਾ।
ਕਿਉਂ, ਪਤਾ ਕਿਉਂ ਨਹੀਂ ਤੁਹਾਨੂੰ?
ਕਿਹੜਾ ਸੋਨਾ?
ਮੰਮੀ, ਮੇਰੇ ਤੋਂ ਸੋਨਾ ਹੀ ਮੈਂ ਲੁਕਾ ਕੇ ਰੱਖਿਆ ਸੀ, ਉਹ ਵੀ ਲੈ ਗਏ ਨੇ ਕੱਢ ਕੇ।
ਨਾ ਤੇਰੀ ਮੱਤ ਮਾਰੀ ਗਈ ਸੀ, ਤੂੰ ਮੇਰੇ ਹੱਥ 'ਚ ਫੜਾਉਂਦੀ ਤੇ ਮੈਂ ਚੱਜ ਨਾਲ ਸਾਂਭਦੀ।
ਮੰਮੀ, ਤੁਸੀਂ ਉਦਣ ਘਰ ਨਹੀਂ ਸੀ ਹੈਗੇ ਤੇ ਮੈਂ ਤੇ ਆਪਣੇ ਵੱਲੋਂ ਲੁਕਾਇਆ ਕਿ ਕਿਤੇ ਇਹਨਾਂ ਨੂੰ ਪਤਾ ਨਾ ਲੱਗ ਜੇ, ਤੇ ਉਹ ਕੰਮ ਫੇਰ ਹੋਇਆ। ਮੈਂ ਜਿੱਥੇ ਰੱਖਿਆ ਸੀ ਉੱਥੇ ਹੈ ਹੀ ਨਹੀਂ ਆ।
ਵੀ ਜਿਹੜੇ ਨਸ਼ਿਆਂ ਦੇ ਰਾਵਾਂ 'ਚ ਪੈ ਜਾਂਦੇ ਆ ਨਾ, ਉਹਦਾ ਕੋਈ ਕੁਝ ਨਹੀਂ ਹੁੰਦਾ। ਉਹ ਸਿਰਫ ਆਪਣੇ ਢਿੱਡ ਵੱਲ ਵੇਂਦੇ, ਆਪਣੇ ਢਿੱਡ ਵੱਲ।
ਉਹ ਤੁਸੀਂ ਕਿ ਬਾਰ-ਬਾਰ
ਤੇਰਾ ਸੋਨਾ ਇਹਨੇ ਰਹਿਣ ਦੇਣਾ ਵਾ? ਇਹਨੇ ਤੈਨੂੰ ਵੀ ਵੇਚ ਆਉਣਾ ਕਿਸੇ ਦਿਨ, ਵੇਖ ਲਈ।
ਆ ਸੁਣ ਲਓ,
ਉਹ ਤੁਸੀਂ ਕਿਹਾ ਬਾਰ-ਬਾਰ ਨਸ਼ਾ ਨਸ਼ਾ ਕੌਣ ਕਰਦਾ ਵਾ? ਚੁੱਪ ਕਰਕੇ ਬਹਿ ਜਾਓ।
ਚੁੱਪ ਕਰਕੇ ਬਹਿ ਜਾ।
ਆਹੋ।
ਤੇਰੀਆਂ ਕਰਤੂਤਾਂ ਤਾਂ ਆਪਾਂ ਰੰਗੇ ਹੱਥੀਂ ਫੜ ਲੀਆਂ, ਅਜੇ ਵੀ ਸਾਨੂੰ ਦਾਬੇ ਮਾਰਦਾ ਵਾ, ਅੱਖਾਂ ਕੱਢ ਕੱਢ ਗੱਲਾਂ ਕਰਦਾ ਵਾ। ਆਰਾਮ ਨਾਲ ਬਹਿ ਜਾ ਨੀਵੀਂ ਪਾ ਕੇ।
ਪਰ
ਮੇਰੀ ਸੁਣ ਲਓ ਗੱਲ, ਉਹ ਹੋਰ ਹੁੰਦੇ ਨੇ ਜਿਹੜੇ ਵੇਖ ਕੇ ਤੇ ਚੁੱਪ ਕੀਤੇ ਰਹਿੰਦੇ ਵੀ ਬਾਹਰ ਕਿਸੇ ਨੂੰ ਪਤਾ ਨਾ ਲੱਗੇ। ਅਸੀਂ ਨਹੀਂ ਚੁੱਪ ਕਰਨਾ ਹੈਗਾ, ਤੁਹਾਡੀ ਇਹ ਆਦਤ ਛੁਡਾਉਣੀ ਆ ਤੇ ਤੁਸੀਂ ਵੀ ਸਾਡਾ ਸਾਥ ਦਿਓ।
ਪਾਈ ਜਾਓ ਰੌਲਾ। ਆਹੋ।
ਵੇ ਜ਼ਿੰਦਗੀ ਨਾ ਬਰਬਾਦ ਕਰ ਆਪਣੀ ਹੋਣਿਆ, ਸਾਡੇ ਵੱਲ ਵੇਖ ਲਾ।
ਉਹ ਯਾਰ ਤੁਸੀਂ ਮੇਰੇ ਦੁਆਲੇ ਬਾਰ-ਬਾਰ ਉਹੀ ਗੱਲ
ਪਿੰਦਰ, ਜਿਹੜੇ ਇਹੋ ਜਿਹੇ ਰਾਵਾਂ ਤੇ ਗਏ ਉਹ ਕਦੇ ਵਾਪਸ ਮੁੜ ਕੇ ਆਇਆ? ਆਪਣੇ ਮਨ ਨੂੰ ਸਮਝਾਓ ਤੇ ਇਹ ਗੱਲ ਮੰਨੋ, ਤੁਸੀਂ ਇਹ ਕੰਮ ਕਰਦੇ ਹੋ, ਇਹਨੂੰ ਛੱਡਣਾ ਵਾ। ਹੱਦ ਹੋ ਗਈ ਤੁਹਾਡੇ ਵਾਲੀ ਵੀ।
ਛੱਡੇਗਾ ਤਾਂ ਚੰਗਾ ਰਹਿ ਜਾਏਗਾ, ਨਹੀਂ ਤੇ ਬਚਿਆ ਵਾ ਕੋਈ ਅੱਜ ਤੱਕ? ਵੇ ਕਿਉਂ ਸਾਨੂੰ ਮਾਰਨ ਲੱਗਾ ਹੋਣਿਆ? ਵੇ ਇੱਕ ਵਾਰੀ ਸੋਚ ਤੇ ਲੈ, ਅਸੀਂ ਕਿਤੇ ਮੂੰਹ ਵੱਲ ਵੇਖਾਂਗੇ ਤੇ ਇੱਕ ਆ ਜਿਹੜੀ ਵਿਆਹ ਕੇ ਲਿਆਂਦੀ ਉਹ ਹੈ, ਜਿਹੜੀ ਸਭ ਕੁਝ ਛੱਡ ਕੇ ਆ ਗਈ ਆਪਣਾ ਤੇਰੇ ਪਿੱਛੇ। ਵੇ ਇਹਦੇ ਵੱਲ ਸੋਚ ਲਾ।
ਪਾਈ ਜਾਓ ਰੌਲਾ, ਤੁਸੀਂ ਨੀ ਚੁੱਪ ਹੋਣਾ।
ਵੇ ਕਾਹਦਾ ਰੌਲਾ ਪਾਈ ਜਾਵਾਂ? ਦਿਮਾਗ ਨਾਲ ਸੋਚ ਨਖੱਤਿਆ, ਕਿਉਂ ਜ਼ਿੰਦਗੀ ਬਰਬਾਦ ਕਰਨ ਡਿਆ ਆਪਣੀ? ਆਪਣੀ ਤੇ ਤੂੰ ਕਰਨੀ ਹੀ ਕਰਨੀ ਆ, ਇਹਦੀ ਵੀ ਕਰਤੀ ਨਾਲ। ਇੱਕ ਤੇ ਆਹ ਜਿਹੜੀ ਆ ਗਈ ਸਭ ਕੁਝ ਛੱਡ ਕੇ, ਇਹਨੇ ਇੱਕ ਵਾਰੀ ਨਹੀਂ ਸੋਚਿਆ ਵੀ ਜਿਹਦੇ ਨਾਲ ਜਾਣ ਲੱਗੀ ਆ ਉਹਨੂੰ ਵੇਖ ਤੇ ਲਵਾਂ, ਪਰਖ ਤੇ ਲਵਾਂ।
ਉਹ ਜਿ ਓਏ ਉਹਨੂੰ ਪਤਾ ਮੈਂ ਕਿੱਦਾਂ ਦਾ ਵਾਂ, ਨਾਲੇ ਜਦੋਂ ਮੈਂ ਕੁਝ ਕਰਦਾ ਹੀ ਨਹੀਂ ਆ ਤੇ ਐਵੇਂ ਹੀ।
ਪਤਾ ਵਾ ਉਹਨੂੰ, ਤਾਂ ਹੀ ਰੋਂਦੀ ਅੰਦਰ ਵੜ ਕੇ ਸਵੇਰ ਦੀ।
ਆਹੋ।
ਕੋਈ ਗੱਲ ਨਹੀਂ, ਸੁਧਰ ਜਾ, ਨਹੀਂ ਤੇ ਦੂਜੀ ਤਰ੍ਹਾਂ ਸੁਧਾਰਾਂਗੇ ਤੈਨੂੰ।
ਹਾਏ ਦੀਦੀ, ਤੁਸੀਂ ਮੈਨੂੰ ਵੀ ਕੋਈ ਕੰਮ ਦੱਸ ਦਿਆ ਕਰੋ। ਹਾਂ, ਮੈਂ ਵੀ ਕੋਈ ਕੰਮ ਕਰ ਲਾਂ ਤੁਹਾਡੇ ਲਾਗੋਂ।
ਚੱਲ ਕੋਈ ਨਹੀਂ, ਮਗਰੋਂ ਵੀ ਕੰਮ ਕਰਦੀ ਆਈ ਆ, ਫਿਰ ਕੀ ਆ, ਬਹਿ ਜਾਏਂਗੀ ਘੜੀ ਤੇ।
ਨਹੀਂ ਦੀਦੀ, ਫਿਰ ਕੀ ਆ, ਕੋਈ ਗੱਲ ਨਹੀਂ, ਤੁਸੀਂ ਇਕੱਲੇ ਲੱਗੇ ਰਹਿੰਦੇ ਹੋ ਤੇ ਮੈਨੂੰ ਕੋਈ ਕੰਮ ਵੀ ਨਹੀਂ ਕਰਨ ਦਿੰਦੇ।
ਕੋਈ ਗੱਲ ਨਹੀਂ, ਉਹ ਮੈਂ ਕਰ ਲੈਣਾ ਕੰਮ, ਕੰਮ ਕਿੰਨਾ ਕੁ ਵਾ ਕਿਤੇ।
ਨਹੀਂ ਕੋਈ ਨਹੀਂ, ਲਿਆਓ ਮੈਂ ਰੋਟੀਆਂ ਲਾਉਣੀ ਹੈ ਦੀਦੀ।
ਨਹੀਂ ਕੋਈ, ਮੈਂ ਫੁਲਕੇ ਬਣਾ ਲੈਣੀ ਆ।
ਮੈਂ ਲਾ ਦਿੰਦੀ ਆ ਦੀਦੀ, ਲਾਗੋਂ ਕੰਮ ਕਰੋ ਨਾ, ਲਿਆਓ ਮੈਂ ਰੋਟੀਆਂ ਲਾਉਣੀ। ਜਾਂ ਤੁਸੀਂ ਭਾਂਡੇ ਵੇਖ ਲਓ, ਮੈਂ ਲਾ ਦਿੰਦੀ ਫੁਲਕੇ।
ਚੱਲ ਵੇਖ ਲੈ, ਤੂੰ ਬਣਾ ਲਾ ਫੁਲਕੇ, ਫਿਰ ਮੈਂ ਭਾਂਡੇ ਧੋ ਲੈਣੀ ਆ।
ਤੇ ਦੀਦੀ ਨਾਲੇ ਉਹ ਕੋਈ ਸਿਲਾਈ ਵਾਲੀ ਦਾ ਪਤਾ ਕੀਤਾ ਤੁਸੀਂ?
ਸਿਲਾਈ ਦਾ ਇੱਕ ਦਾ ਕੀਤਾ ਸੀਗਾ ਪਤਾ, ਉਹ ਕਹਿੰਦੀ ਵੀ ਹਜੇ ਇੱਥੇ ਨਾ ਭੇਜਿਓ, ਹੋਰ ਕਿਤੇ ਦਾ ਪਤਾ ਕਰ ਲਓ।
ਹੂੰ।
ਤੇ ਹੁਣ ਮੰਮੀ ਨਾਲ ਕਰਨੀ ਆ ਗੱਲ, ਫਿਰ ਪੁੱਛ ਕੇ ਆਉਂਦੇ ਆ ਹੋਰ ਬੰਨੇ।
ਆਹੋ ਤੇ ਪੁੱਛੋ ਹਾਂ ਫਿਰ ਨਾ, ਉਹ ਜਿੰਨੀ ਦੇਰ ਇੱਥੇ ਬੰਦਾ ਸਿਲਾਈ ਸਿੱਖ ਲੇ।
ਚੱਲ ਕੋਈ ਨੀ, ਉਹ ਪਰਲੇ ਬੰਨੇ ਹੈਗੀ ਆ ਇੱਕ ਆਂਟੀ, ਉਹ ਸਿਖਾਉਂਦੀ ਆ, ਤੇ ਮੰਮੀ ਨੂੰ ਮੈਂ ਕਹੀ ਕਹਿੰਦੀ ਆ ਤੇ ਆਪੇ ਉੱਥੋਂ ਪਤਾ ਕਰਕੇ ਆਉਂਦੇ ਆ।
ਹਾਂ ਕਰੋ ਹਾਂ ਪਤਾ ਭਲਾ ਕੀ ਆ।
ਹਾਂ ਚੱਲ ਤੂੰ ਬਣਾ ਲਾ ਫੁਲਕੇ, ਮੈਂ ਭਾਂਡੇ ਧੋ ਲੈਣੀ ਆ।
ਮੈਂ ਲਾਉਣੀ ਆ।
ਮੰਮੀ ਜੀ
ਹਾਂ ਦੱਸ।
ਸੁੱਤੇ ਜੇ? ਉੱਠੋ ਹੁਣ। ਮੈਂ ਹਾਂ ਉਹ ਸਿਲਾਈ ਦਾ ਪਤਾ ਕਰਨਾ ਸੀਗਾ,
ਹੈ ਵਾ ਤੂੰ ਮੇਰੇ ਤੋਂ ਬਹੁਤ ਸਿਆਣੀ, ਪਰ ਜੇ ਕਿਸੇ ਗੱਲ ਦਾ ਨਾ ਨਾ ਪਤਾ ਲੱਗੇ ਤੇ ਕਿਸੇ ਸਿਆਣੇ ਨੂੰ ਪੁੱਛ ਲਈਦਾ ਹੁੰਦਾ, ਚੰਗਾ?
ਤੇ ਮੈਂ ਤਾਂ ਹੀ ਤਾਂ ਪੁੱਛਣਾ ਸੀ ਤੁਹਾਨੂੰ, ਕਿਹਾ ਵਾ ਕਿ ਸਿਲਾਈ ਦਾ ਪਤਾ ਕਰਿਓ।
ਕਮ ਸੇ ਕਮ ਤੂੰ ਇੰਨਾ ਸੋਚਦੀ ਵੀ ਬੇਗਾਨੇ ਧੀ ਪੁੱਤ ਦੀ ਜ਼ਿੰਮੇਵਾਰੀ ਚੁੱਕਣ ਡਈ ਆ, ਮਾਹੌਲ ਦਾ ਪਤਾ ਕਿੱਦਾਂ ਦਾ ਚੱਲਣ ਡਿਆ।
ਬਗਾਨੀ ਕਿੱਥੇ ਆਂਟੀ, ਮੇਰੀ ਆਪਣੀ ਭੈਣ ਵਾ।
ਅੱਛਾ, ਤੇਰੀ ਆਪਣੀ ਭੈਣ ਆ, ਇੱਥੇ ਤੇ ਆਪਣੇ ਨਹੀਂ ਬਣਦੇ, ਤੂੰ ਉਹਨੂੰ ਲਿਆ ਕੇ ਬਿਠਾ ਲਿਆ ਈ ਇੱਥੇ। ਜੇ ਕੋਈ ਗੱਲਬਾਤ ਹੋ ਗਈ ਤੇ ਕਿਹੜੇ ਖੂਹ ਖਾਤੇ ਪਾਉਣੀ ਆ?
ਦੱਸਾਂ ਗੱਲ ਕੋਈ ਗੱਲਬਾਤ ਕਿਹੜੀ ਹੋਣੀ ਆ? ਚਾਰ ਦਿਨ ਵਾਸਤੇ ਕੁੜੀ ਲਿਆਂਦੀ ਆ, ਮੁੜ ਕੇ ਸਿਲਾਈ ਸਿੱਖੂਗੀ ਤੇ ਉਹਨੂੰ ਫੇਰ ਛੱਡ ਆਵਾਂਗੇ ਪਿੰਡ।
ਚਾਰ ਦਿਨ ਵਾਸਤੇ ਨਾਲੇ ਲਿਆਂਦੀ, ਨਾਲੇ ਇੱਥੇ ਸਿਲਾਈ ਤੇ ਪਾਉਣ ਡਈ ਆਂ। ਹਜੇ ਤੂੰ ਫੇਰ ਦੂਜੇ ਪਾਸੇ ਹੁੰਦੀ ਆ ਵੀ ਮੈਂ ਚਾਰ ਦਿਨ ਵਾਸਤੇ ਲਿਆਂਦੀ, ਘੱਟੋ ਘੱਟ ਛੇ ਮਹੀਨੇ ਕੀਤਾ ਕਿ ਸਾਲ ਹੀ ਨਹੀਂ ਲੱਗ ਜਾਣਾ।
ਕੀ ਪਤਾ ਉਹਨੇ ਮਹੀਨੇ ਚ ਨਹੀਂ ਸਿੱਖ ਲੈਣੀ। ਨਾਲੇ ਡੈਡੀ ਨਹੀਂ ਜ਼ਿਆਦਾ ਠੀਕ, ਤੁਹਾਨੂੰ ਪਤਾ ਵਾ, ਤਾਂ ਕਰਕੇ ਮੈਂ ਉਹਨੂੰ ਇੱਥੇ ਸੱਦ ਲਿਆ ਸੀਗਾ ਵੀ ਉਹ ਵੀ ਟੈਨਸ਼ਨ ਲੈਂਦੇ ਆ ਕੁੜੀ ਦੀ।
ਉੱਥੇ ਸਿਲਾਈ ਨਹੀਂ ਨਾ ਸਿੱਖੀ ਜਾਂਦੀ, ਇੱਥੇ ਪੁੱਜ ਕੇ ਲਿਆਈ ਆ।
ਹੱਦ ਹੋ ਗਈ ਜੀ ਤੁਹਾਡੇ ਵਾਲੀ। ਮੈਂ ਤੁਹਾਡੇ ਮੁੰਡੇ ਨੂੰ ਪੁੱਛ ਕੇ ਲਿਆਂਦਾ ਵਾ, ਤੁਸੀਂ ਤੇ ਮੇਰੇ ਅੱਗੇ ਐਵੇਂ ਬੋਲੀ ਜਾਣ ਡੇ ਜੇ।
ਅੱਛਾ, ਮੁੰਡੇ ਨੂੰ ਪੁੱਛ ਕੇ ਲਿਆਂਦਾ ਤੇ ਮੁੰਡੇ ਨੂੰ ਘੱਲ ਦੇਣਾ ਨਾ ਸਿਲਾਈ ਵਾਲੀ ਵੱਲ ਵੀ ਹੈ ਵਾ ਟਾਈਮ ਕਿ ਜਾਂ ਨਹੀਂ ਹੈਗਾ। ਫਿਰ ਮੈਨੂੰ ਕੀ ਲੋੜ ਆ?
ਨਹੀਂ, ਇਹ ਕਿੱਦਾਂ ਦੀਆਂ ਗੱਲਾਂ ਵਾ?
ਗੱਲਾਂ ਵਾ। ਚੁੱਪ ਕਰਕੇ ਤੇ ਬਹਿ ਜਾ, ਜਿੰਨੀ ਕੁ ਮੱਤ ਉਨੀ ਕੁ ਵਰਤੀ ਦੀ ਹੁੰਦੀ ਆ, ਅੱਗੇ ਅੱਗੇ ਨਹੀਂ ਰਹੀਦਾ ਹੁੰਦਾ।
ਮੈਂ ਉਹਨੂੰ ਪੁੱਛਿਆ ਸੀਗਾ, ਮੈਂ ਉਹਨਾਂ ਨੂੰ ਵੀ ਕਿਹਾ ਸੀਗਾ, ਮੈਂ ਵੀ ਆਪਣੀ ਮੰਮੀ ਨੂੰ ਪੁੱਛ ਲਓ। ਕਹਿੰਦੇ ਵੀ ਮੈਂ ਮੰਮੀ ਮੰਮੀ ਨੂੰ ਕੀ ਪੁੱਛਣਾ ਵਾ ਤੇ ਤੂੰ ਚੋ ਲੈ ਆ ਕੁੜੀ ਨੂੰ ਚਾਰ ਦਿਨ, ਕੋਈ ਗੱਲ ਨਹੀਂ।
ਆਹੋ, ਤੇ ਮੰਮੀ ਨੂੰ ਪੁੱਛਣ ਦੀ ਕੀ ਲੋੜ ਆ? ਆਪ ਹੀ ਸਾਰੇ ਥਾਈਂ ਮਾਵਾਂ ਬਣੀਆਂ, ਉਹ ਪਿਓ ਬਣਿਆ ਵਾ। ਬਣੇ ਰਹੋ, ਜਾਓ ਕਰੋ ਨਾ ਕਰੋ, ਪਤਾ ਮੈਨੂੰ ਨਹੀਂ ਹੁੰਦਾ ਹੈਗਾ ਤੇਰੇ ਕੋਲ।
ਤੇ ਇਹ 'ਚ ਹੁਣ ਮੇਰੀ ਕੀ ਗਲਤੀ ਆ? ਮੈਂ ਤੇ ਇਹਨਾਂ ਨੂੰ ਕਿਹਾ ਸੀ ਮੰਮੀ ਨੂੰ ਪੁੱਛ ਲਓ ਤੇ ਕਹਿੰਦੇ ਕੋਈ ਗੱਲ ਨਹੀਂ, ਮੰਮੀ ਨੇ ਕੀ ਕਹਿਣਾ ਵਾ, ਤੇ ਲੈ ਆ ਚਾਰ ਦਿਨ ਕੁੜੀ ਨੂੰ।
ਲੈ ਆ ਕੁੜੀ ਨੂੰ ਚਾਰ ਦਿਨ। ਚੁੱਪ ਕਰਕੇ ਨਾ ਉਹ ਬਗਾਨੀ ਕੁੜੀ ਉਹਨਾਂ ਦੇ ਘਰ ਘੱਲ। ਮੈਂ ਤੈਨੂੰ ਦੱਸਤਾ ਹੀ, ਦੂਜੀ ਵਾਰੀ ਮੈਨੂੰ ਕਮੀ ਨਾ, ਮੈਂ ਨੀ ਜਾਣਾ ਪਤਾ ਕਰਨ, ਮੈਨੂੰ ਕੋਈ ਲੋੜ ਨਹੀਂ ਗੀ ਹੈਗੀ।
ਆਹ ਗੱਲ ਤੇ ਆਈ ਜੇ ਨਾ ਮੰਮੀ, ਹੁਣ ਕੋਈ ਗੱਲ ਨਹੀਂ, ਜਿੰਨਾ ਤੁਹਾਡਾ ਘਰ ਓਨਾ ਮੇਰਾ ਵੀ ਆ। ਹੁਣ ਆਪਾਂ ਛੇ ਮਹੀਨੇ ਰਹੇ ਤੇ ਭਾਵੇਂ ਨਾ ਸਾਲ।
ਅੱਛਾ, ਬਹੁਤ ਤੂੰ ਸਿਆਣੀ ਆ, ਬੜੀ ਹੁਣ ਘਰ ਵਾਲੀ ਬਣ ਗਈ। ਕੱਲ ਆਈ ਆ ਤਾਂ ਅੱਜ ਘਰ ਵਾਲੀ ਬਣ ਗਈ ਆ। ਨਹੀਂ ਆਈ ਤਾਂ ਤੁਹਾਡਾ ਖੂਹ ਧੋ ਧੋ ਕੇ ਨਾ ਤੇ ਖੱਪ ਗਏ ਹਾਂ। ਆਪਣੇ ਖਸਮ ਨੂੰ ਪੁੱਛੀ ਕਿੱਦਾਂ ਉਹਨੂੰ ਮੈਂ ਪਾਲਿਆ ਸੀ ਤੇ ਅੱਜ ਉਹਨੂੰ ਸਾਰਾ ਕੁਝ ਭੁੱਲ ਗਿਆ ਵਾ।
ਤੇ ਨਿਆਣਿਆਂ ਨੂੰ ਮਾਵਾਂ ਨੇ ਪਾਲਣਾ, ਹੋਰ ਬਗਾਨਿਆਂ ਨੇ ਤੇ ਨਹੀਂ ਆਣ ਕੇ ਪਾਲਣਾ।
ਬਗਾਨੇ ਕੋਈ ਨਹੀਂ, ਬਾਅਦ 'ਚ ਜਦੋਂ ਵਿਆਹ ਨਾ ਆ ਜਾਂਦੀਆਂ ਮਾਵਾਂ ਬਣ ਜਾਂਦੀਆਂ ਨੇ, ਉਹਨਾਂ ਨੂੰ ਕੀ ਲੋੜ ਮਾਵਾਂ ਦੀ?
ਨਹੀਂ, ਮੇਰੀ ਇਹ 'ਚ ਘਰ 'ਚ ਕੋਈ ਹੈ ਹੀ ਨਹੀਂ ਗੀ।
ਜੇ ਹੁੰਦੀ ਨਾ ਤੇ ਕਮ ਸੇ ਕਮ ਸਲਾਹ ਕਰਨ ਤੋਂ ਪਹਿਲਾਂ ਮੈਨੂੰ ਪੁੱਛਦੀ। ਉਹਦੀ ਕਿਹੜੀ ਗੱਲ, ਉਹ ਤੇ ਨਿਆਣਾ, ਉਹਨੂੰ ਸਮਝ ਹੀ ਨਹੀਂ ਇੰਨੀ ਹੈਗੀ ਕਿੰਨਾ ਕੁ ਉਹਨੇ।
ਨਿਆਣਾ ਇਹਨੇ ਵਿਆਹੁਣਾ ਹੀ ਨਹੀਂ ਸੀਗਾ, ਰਹਿਣ ਦੇਣਾ ਸੀ ਅਜੇ ਇਦਾਂ ਹੀ।
ਹਾਂ, ਵਿਆਹੁਣਾ ਨਹੀਂ, ਇਹ ਤਾਂ ਬੜੀ ਜ਼ਬਾਨ ਚੱਲਦੀ ਐ, ਏਡੀ ਜ਼ਬਾਨ ਹੈ ਤੇਰੀ ਕੈਂਚੀ ਜਿੱਡੀ। ਤੈਨੂੰ ਮੈਂ ਕਿਸੇ ਦਿਨ ਤੇਰੀ ਕੱਟ ਛੱਡਣੀ ਆ, ਫਿਰ ਨਾ ਕੀ ਦੱਸਿਆ ਨੀ।
ਐਡੀ ਆ।
ਜੇ ਮੈਂ ਕਹਿੰਦੀ ਨਹੀਂ ਕੁਛ ਤੇ ਮੇਰੇ ਸਿਰ ਤੇ ਚੜ੍ਹਦੀ ਆਣ ਕੇ।
ਮੈਂ ਨੀ ਕੋਈ ਸਿਰ ਤੇ ਜਿਹੜੀ, ਮੈਂ ਤੇ ਪਿਆਰ ਨਾਲ ਕੇ ਪੁੱਛਣਾ ਹੀ ਹਾਂ ਵੀ ਜਾ ਕੇ ਤੇ ਸਿਲਾਈ ਦਾ ਪਤਾ ਕਰ ਦੋ।
ਪਤਾ ਕਰ ਦੋ ਕੁੜੀ ਸਿਲਾਈ ਵਾਲੀ।
ਤੁਸੀਂ ਤਾਂ ਕੋਈ ਹੋਰ ਉਲਟੀਆਂ ਡਏ ਜੇ।
ਨਹੀਂ, ਜਾ ਕੰਮ ਕਰ ਜਿਹੜਾ ਤੇਰਾ ਕੰਮ ਵਾ।
ਤੁਹਾਨੂੰ ਤਾਂ ਕੋਈ ਕਹਿਣ ਦਾ ਹੀ ਫਾਇਦਾ ਨਹੀਂਗਾ।
ਤੇ ਆਈ ਕਾਹਦੇ ਵਾਸਤੇ? ਇਹੋ ਸਿਖਾਲ ਕੇ ਮਾਂ ਨੇ ਘੱਲਿਆ ਨਾ, ਕਟਰ ਕਟਰ ਜ਼ਬਾਨ ਬੋਲੀ ਉੱਥੇ ਜਾ ਕੇ, ਕਿਤੇ ਸ਼ਰਮ ਝਾਕੇ ਹੀ ਨਹੀਂ ਰਹਿ ਗਏ। ਹੱਦ ਹੋਈ ਇਹਨਾਂ ਵਾਲੀ, ਜਦੋਂ ਇਹਨਾਂ ਨੂੰ ਕਹੋ ਇਹਨਾਂ ਨੂੰ ਪੱਛ ਲੱਗਦੇ ਨੇ ਮੁੜ ਕੇ ਕਹਿਣਾ
ਤੇ ਮੇਰੀ ਗੱਲ ਸੁਣ ਓ ਯਾਰ, ਸ਼ਰਨ ਨੂੰ ਕੀ ਹੋਇਆ? ਬੜੀ ਬੁੜਬੁੜ ਕਰਦੀ ਜਾਣ ਡਈ ਆ।
ਉਦਾਂ ਹੀ ਇਹਨੂੰ ਅੱਗ ਲੱਗੀ ਰਹਿੰਦੀ ਹੈ, ਕੋਈ ਗੱਲ ਕਰਦਾ ਨਾ ਇਹਨੂੰ ਚੁੱਭਦੀ ਬੜੀ ਆ ਹੁਣ ਮੇਰੀ।
ਨਹੀਂ, ਹੁਣ ਕੀ ਹੋਇਆ ਵਾ?
ਹੋਣਾ ਕੀ ਆ, ਆਂਦੀ ਆ ਵੀ ਸਿਲਾਈ ਵਾਲੀ ਦਾ ਪਤਾ ਕਰਕੇ ਆ। ਮੈਂ ਕਿਹਾ ਵੀ ਮੈਂ ਨੀ ਉਹ ਕਿਸੇ ਵੱਲ ਜਾਣਾ ਹੈਗਾ, ਮੈਨੂੰ ਕੀ ਲੋੜ ਆ? ਮੈਨੂੰ ਤਾਂ ਇੰਨੀ ਸ਼ਰਮ ਆਉਂਦੀ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ।
ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਨਾ ਨਾ ਸਾਡੇ ਨਾਲ ਸਲਾਹ ਕੀਤੀ ਆ, ਆਪਣੀ ਮਰਜ਼ੀ ਨਾਲ ਲਿਆਂਦੀ ਆ।
ਇਸੇ ਗੱਲ ਤੇ ਗੱਲ ਪਈ ਏ ਮੇਰੇ ਵੀ ਮੇਰੀ ਮਨ ਆਂਦੀ ਹੈ ਤੇਰੇ ਮੁੰਡੇ ਨੂੰ ਪੁੱਛ ਕੇ ਲਿਆਂਦਾ ਵਾ। ਦੱਸ, ਜਦੋਂ ਮੁੰਡੇ ਨੂੰ ਪੁੱਛਿਆ ਮੇਰੀ ਸਲਾਹ ਲਈ?
ਉਹਨਾਂ ਕਹਾ ਫਿਰ ਮੁੰਡੇ ਨੂੰ ਕਹਾ ਜਾ ਕੇ ਤਾਂ ਆਪੇ ਪਤਾ ਕਰ ਲੈ ਜਿੱਥੋਂ ਕਰਨਾ। ਅਸੀਂ ਨਹੀਂ ਕਿਤੇ ਵੀ ਜਾਣਾ, ਅਸੀਂ ਤੇ ਸ਼ਰਮ ਦੇ ਮਾਰੇ ਘਰੋਂ ਬਾਹਰ ਨਹੀਂ ਨਿਕਲਦੇ। ਅਸੀਂ ਹੁਣ ਤੇਰੀ ਕੁੜੀ ਵਾਸਤੇ ਜਾ ਕੇ ਤੇ ਸਲਾਈ ਵਾਲੀਆਂ ਦਾ ਪਤਾ ਕਰਦੇ ਰਹੀਏ।
ਅੱਗ ਲੱਗੀ ਏ
ਕੱਲ ਨੂੰ ਆਖਾਂਗੇ ਇਹਨੂੰ ਕੱਪੜੇ ਲਿਆ ਲੈ ਕੇ ਘਰ ਘਰ ਚ ਦਿਆ ਕਰ ਸੀਣ ਵਾਸਤੇ।
ਤੇ ਇਹੋ ਕੁਛ ਡਈ ਏ, ਮਰਨ ਡਈ ਏ ਪਿੱਛੇ ਨੂੰ, ਹੋਰ ਕੀ ਗੱਲ ਵਾ? ਕਿਤੇ ਸ਼ਰਮ ਹਜਾ ਲੱਗਦੀ ਨਹੀਂ ਨੰਗੀ ਹੈਗੀ।
ਕੋਈ ਗੱਲ ਨਹੀਂ, ਤੈਨੂੰ ਮੈਂ ਕਹਿ ਤਾ ਤੂੰ ਕਿਤੇ ਨਹੀਂ ਜਾਣਾ, ਮੈਂ ਸਾਂਭ ਲਾਂਗਾ ਜੇ ਜ਼ਿਆਦਾ ਕਰੂ ਤੇ ਫਿਰ। ਆਹ ਚੰਗੀ ਗੱਲ ਵਾ। ਮੈਂ ਸਗੋਂ ਇਹਦਾ ਹਰ ਵੇਲੇ ਜੇ ਕੋਈ ਗੱਲਬਾਤ ਹੋਏ ਨਾ, ਮੈਂ ਸਗੋਂ ਮਿੱਟੀ ਪਾਉਂਦਾ ਰਹਿਣਾ, ਤੈਨੂੰ ਸਗੋਂ ਹਟਾਉਂਦਾ ਰਹਿਣਾ ਵੀ ਚੱਲ ਕੋਈ ਗੱਲ ਨਹੀਂ, ਮਾੜੀ ਚੰਗੀ ਨਾ ਕਰੀ, ਉਹ ਵੀ ਘਰ ਦਾ ਜੀ ਆ, ਸਾਡੀ ਨੂੰਹ ਆ, ਤੇ ਐਵੇਂ ਲੋਕੀ ਹੋਰ ਤਮਾਸ਼ਾ ਵੇਖਣਗੇ।
ਕਿਤੇ ਇਹਨੂੰ ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ ਹੈਗਾ, ਇਹਦੀ ਤਾਂ ਤਵਾ ਹੀ ਬੜੀ ਵਿਗੜੀ ਏ।
ਉਹ ਬੋਲਣਾ ਤੇ ਤਾਂ ਹੀ ਆਉਂਦਾ ਹੋਵੇ ਨਾ ਜੇ ਕੋਈ ਮਾਵਾਂ ਨੇ ਸਿਖਾਇਆ ਹੋਵੇ ਤੇ।
ਮਰ ਚੱਲੀ ਆ ਪਿੱਛੇ ਨਹੀਂ, ਮਰ ਚੱਲੀ ਆ ਪਿੱਛੇ ਨਹੀਂ, ਐਦਾਂ ਨਹੀਂ ਕਦੀ ਕੀਤਾ ਜਿੱਦਾਂ ਨਵੇਂ ਜ਼ਮਾਨੇ ਆ ਗਏ ਆ ਹੁਣ।
ਚੱਲ ਕੋਈ ਨਹੀਂ, ਜ਼ਿਆਦਾ ਨਾ ਤੂੰ ਵੀ ਨਾ ਟੈਨਸ਼ਨ ਨਾ ਲੈ ਐਵੇਂ ਮਨ ਤੇ। ਪਾਣੀ ਪੂਣੀ ਪੀ ਠੰਡਾ, ਕੁਛ ਨਹੀਂ ਹੁੰਦਾ, ਸਤਾ ਹੀ ਸਾਡੇ ਕਰਮਾਂ 'ਚ।
ਇਹ ਕਿੱਥੇ ਸਾਡੇ ਕਰਮਾਂ 'ਚੋਂ ਮੁੱਕਣਾ, ਇਹ ਸਾਡੇ ਨਾਲ ਹੀ ਜਾਏਗਾ ਜਿਹੜਾ ਚਿਰ।
ਹੁਣ ਨਾ ਕੋਈ ਗੱਲਬਾਤ ਕਰੀ, ਮੈਂ ਜਰਾ ਕੁ ਬਾਹਰ ਨੂੰ ਚੱਲਿਆ, ਐਵੇਂ ਕਪੱਤ ਨਾ ਲਾ ਕੇ ਬਹਿ ਗਈ ਇੱਥੇ।
ਉਹ ਨਹੀਂ, ਮੈਂ ਲਾਉਣ ਜੋਗੀ ਹੁੰਦੀ ਕਪੱਤ ਤਾਂ ਇੱਥੇ ਮੇਰੀਆਂ ਮੀਡੀਆਂ ਨੂੰ ਤੇਲ ਨਾ ਲਾਉਂਦੀ। ਮੈਂ ਤਾਂ ਫੇਰ ਸ਼ਰਮ ਦੀ ਮਾਰੀ ਨਹੀਂ ਕੁੰਦੀ ਵੀ ਲੋਕਾਂ ਨੇ ਆਖਣਾ ਨੂੰਹ ਸੱਸ ਲੜਨ ਡੈ ਪਈਆਂ ਨੇ।